ਹੈ ਜੀ, ਇਹਨਾਂ ਜਿਹਨੇ ਕੋਈ ਸੁਸਾਈਡ ਵਗੈਰਾ ਕੀਤੀ ਹੈ, ਇਹਦੀ ਪਤਾ ਲੱਗਿਆ ਵੀ ਤੁਹਾਡੇ ਕੋਲ ਇਹਦੀ ਪਿਛਲੀ ਹਿਸਟਰੀ ਵੀ ਹੈ ਜੀ, ਉਹਦੇ ਬਾਰੇ ਕੋਈ ਜਾਣਕਾਰੀ ਦਿਓ, ਕੀ ਗੱਲ ਹੋਈ ਹੈ, ਅੱਜ ਦਾ ਕੀ ਸੀ?
ਹਾਂਜੀ ਜੀ, ਮੈਂ ਡਾਕਟਰ ਆਨੰਦ ਜੀ, ਸ਼ਿਵਰਾਮ ਹਸਪੀਟਲ ਮੈਡੀਕਲ ਸੁਪਰੀਡੈਂਟ। ਅਤੇ ਇਹ ਮ- ਲੜਕਾ ਸਾਡੇ ਕੋਲ ਨਾ ਚਾਰ ਸੱਤ ਨੂੰ ਆਇਆ ਜੀ, ਚਾਰ ਜੁਲਾਈ ਨੂੰ ਆਇਆ, ਅਤੇ ਉਦੋਂ ਇਹ ਇਹਦੇ ਕੋਈ ਸੱਟਾਂ ਲੱਗੀਆਂ ਹੋਈਆਂ ਸੀ। ਜਿਸ ਤਰ੍ਹਾਂ ਇਹ ਪੁਲਿਸ ਇਨਫੋਰਮੇਸ਼ਨ ਉਦੋਂ ਵੀ ਇਹਦੀ ਗਈ ਆ ਅਤੇ ਇਹਦੇ ਫੇਸ 'ਤੇ ਸੀ ਔਰ ਇਹਦੇ ਸਿਰ 'ਚ ਵੀ ਸੱਟਾਂ ਲੱਗੀਆਂ ਹੋਈਆਂ ਸੀ। ਉਸ ਟਾਈਮ ਫਿਰ ਇਹਦੀ ਪੁਲਿਸ ਇਨਫੋਰਮੇਸ਼ਨ ਗਈ ਆ ਅਤੇ ਠੀਕ ਹੋ ਕੇ ਗਿਆ, ਅਤੇ ਅੱਜ ਐਮਰਜੈਂਸੀ 'ਚ ਆਇਆ ਤਾਂ ਮਤਲਬ ਨਹੀਂ ਸੀ, ਅਸੀਂ ਅਟੈਂਪਟ ਕੀਤੀ ਅਤੇ ਨਹੀਂ ਰਿਵਾਈਵ ਹੋਇਆ, ਮਤਲਬ ਕਿ ਨਹੀਂ ਸੀ ਉਹ। ਪਰ ਜਾਂਚਣ 'ਚ ਹੀ ਪਤਾ ਲੱਗਿਆ ਕਿ ਉਹਦੇ ਗਲੇ 'ਤੇ ਨਿਸ਼ਾਨ ਹੈਗਾ ਮਾਰਕ ਦਾ, ਸੁਸਾਈਡਲ ਮਾਰਕ ਜਿਹੜਾ ਹੈਗਾ। ਉਹਦੀ ਫਿਰ ਪੁਲਿਸ ਇਨਫੋਰਮੇਸ਼ਨ ਭੇਜਤੀ ਹੈ ਅਤੇ ਅੱਗੇ ਫਿਰ ਪਰਿਵਾਰ ਨੂੰ ਦੱਸਤਾ।
ਸਰ, ਤੁਹਾਡੇ ਜਿਹੜੀ ਜਾਂਚ ਦੇ ਵਿੱਚ ਗਲੇ ਦੇ ਨਿਸ਼ਾਨ ਤੋਂ ਇਲਾਵਾ ਕਿਤੇ ਬੋਡੀ ਦੇ ਹੋਰ ਵੀ ਨਿਸ਼ਾਨ ਪਾਏ ਗਏ?
ਹੋਰ ਕਿਤੇ ਕੁਝ ਖਾਸ ਨਹੀਂ ਮਿਲਿਆ ਫਿਲਹਾਲ, ਗਲੇ ਵਾਲਾ ਤਾਂ ਪ੍ਰੋਮੀਨੈਂਟ ਹੈਗਾ।
ਇਸ ਦੇ ਬਾਰੇ ਇਹਨਾਂ ਪੁਲਿਸ ਨੂੰ ਇੰਟੀਮੇਸ਼ਨ ਦੇ ਦਿੱਤੀ ਗਈ ਹੈ ਜੀ?
ਹਾਂਜੀ ਹਾਂ, ਉਹ ਭੇਜ ਦਿੱਤਾ।
ਅੱਛਾ ਅਮਨਪ੍ਰੀਤ ਜੀ, ਜਿਹੜਾ ਇਹ ਹਾਦਸਾ ਹੋਇਆ ਇਹਦੇ ਬਾਰੇ ਤੁਹਾਨੂੰ ਕੀ ਜਾਣਕਾਰੀ ਹੈ?
ਜਾਣਕਾਰੀ ਭਾਜੀ ਏਦਾਂ, ਮੈਂ ਪੱਖੋਵਾਲ ਰੋਡ ਤੇ ਰਹਿੰਦਾ। ਜਿਹੜਾ ਬੰਦਾ ਵਾ ਜਿਨ੍ਹਾਂ ਕੋਲੇ ਕੰਮ ਕਰਦੇ ਸੀ, ਉਹ ਵੀ ਪੱਖੋਵਾਲ ਰੋਡ ਤੇ ਰਹਿੰਦਾ ਵਾ। ਉਹ ਚੱਕਰ ਇਦਾਂ ਸੀਗਾ, ਇਹ ਕੰਮ ਕਰਦੇ ਸੀ ਉਹਨਾਂ ਦੀ ਸ਼ਾਪ ਤੇ, ਉਹਨਾਂ ਦੀ ਸ਼ਾਪ ਤੇ ਕੰਮ ਕਰਦੇ ਸੀਗੇ ਤੇ ਅਚਾਨਕ ਕੰਮ ਉਹਨਾਂ ਨੇ ਜਵਾਬ ਦਿੱਤਾ ਸੀਗਾ ਦੋ ਮਹੀਨੇ ਪਹਿਲਾਂ ਵੀ ਉੱਥੇ ਸੀ ਵੀ ਮਤਲਬ ਮੈਂ ਕੰਮ ਨਹੀਂ ਕਰ ਸਕਦਾ। ਤੇ ਉਹਦੇ ਬਾਅਦ ਜਦੋਂ ਉਹਨਾਂ ਨੇ ਜਵਾਬ ਦਿੱਤਾ, ਦੂਜੀ ਸ਼ਾਪ ਤੇ ਲੱਗ ਗਿਆ ਬੰਦਾ। ਉੱਥੋਂ ਦੋ ਮਹੀਨਿਆਂ ਬਾਅਦ ਬੁਲਾ ਕੇ ਉਹਦੇ ਨਾਲ ਬੁਰੀ ਤਰੀਕੇ ਨਾਲ ਕੁੱਟਮਾਰ ਕਰੀ, ਬਹੁਤ ਜ਼ਿਆਦਾ ਕੁੱਟਮਾਰ ਕਰੀ ਉਹਦੇ ਨਾਲ। ਤੇ ਉਹਦੇ ਬਾਅਦ ਉਹ ਦਾਖਲ ਇੱਥੇ ਦਾਖਲ ਰਿਹਾ ਪੰਜ ਸੱਤ ਦਿਨ ਆਹੀ ਹਸਪੀਟਲ ਦੇ ਵਿੱਚ। ਤੇ ਉਹਦੇ ਬਾਅਦ ਉਹ ਪੁਲਿਸ ਵਾਲੇ ਆਏ ਬਿਆਨ ਲੈਣ। ਪੁਲਿਸ ਵਾਲਿਆਂ ਨੇ ਧਮਕਾਇਆ ਇਹਨਾਂ ਨੂੰ ਆ ਕੇ ਵੀ ਤੁਸੀਂ ਉਹ ਵੱਡਾ ਬੰਦਾ ਵਾ, ਵੀ ਤੁਸੀਂ ਉਹਨੂੰ ਕੁਛ ਕਹਿਣਾ ਨਹੀਂ ਹੈਗਾ, ਤੁਸੀਂ ਆਪਦੇ ਘਰੇ ਚਲੋ, ਵੀ ਉਹ ਪੈਸੇ ਵਾਲਾ ਬੰਦਾ ਵਾ। ਤੇ ਇਹ ਚੀਜ਼ ਹੋਈ। ਹੁਣ ਉਹ ਹਫਤਾ ਕੀ ਹਫਤਾ ਕੀ ਹੋਇਆ ਵਾ ਦੁਬਾਰਾ, ਤੇ ਇਹਨਾਂ ਨੇ ਆ ਮਤਲਬ ਉਹਨਾਂ ਦੀ ਕਰਕੇ ਟੈਨਸ਼ਨ ਦੇ ਵਿੱਚ ਸੁਸਾਈਡ ਕਰ ਲਿਆ।
ਇਸ
ਜੇ ਪੁਲਿਸ ਇਸ ਇਸ ਚੀਜ਼ ਤੇ ਪਹਿਲੀ ਨੱਥ ਪਾ ਲੈਂਦੀ, ਸ਼ਾਇਦ ਅੱਜ ਇਹ ਕੰਮ ਨਾ ਹੁੰਦਾ।
ਨਹੀਂ ਹੋਣਾ ਸੀਗਾ ਭਾਈ, ਨਹੀਂ ਹੋਣਾ ਸੀਗਾ।
ਪੁਲਿਸ ਵਾਲਿਆਂ ਨੇ ਆਪ ਕਿਹਾ ਵਾ ਇਹਨਾਂ ਨੂੰ ਵੀ ਤੁਸੀਂ ਵੱਡੇ ਬੰਦੇ ਨਾ ਮੱਥਾ ਲਾਓ, ਤੁਸੀਂ ਫੈਸਲਾ ਕਰ ਲਓ।
ਪੁਲਿਸ ਵਾਲਿਆਂ ਨੇ ਮੇਰੀ ਗੱਲ ਸੁਣੋ, ਆਪ ਕਿਹਾ ਵਾ, ਧਮਕਾਇਆ ਵਾ ਹਾਂ ਵੀ ਵੱਡੇ ਬੰਦੇ ਨੇ, ਵੀ ਤੁਸੀਂ ਕੁਛ ਨਹੀਂ ਕਰ ਸਕਦੇ, ਉਹ ਉਹ ਪ੍ਰਾਪਰਟੀ ਦਾ ਕੰਮ ਆ ਉਹ ਬੰਦੇ ਦਾ, ਤੇ ਤੁਸੀਂ ਇਦਾਂ ਕਰਕੇ ਉਹ ਧਮਕਾ ਕੇ ਗਏ, ਡਰਾ ਕੇ ਗਏ, ਉਹ ਡਰ ਗਏ ਵਿਚਾਰੇ ਇਹ।
ਤੁਹਾਡੀ ਹੁਣ ਮੰਗ?
ਸਰ, ਕਿਹੜੇ ਥਾਣੇ ਦੀ ਪੁਲਿਸ ਹੈ ਜੀ?
ਉਹ ਦਮੋਰੀਆ ਪੁਲ ਉੱਥੇ ਹੈਗਾ ਨਾ ਥਾਣਾ।
ਨਹੀਂ ਨਹੀਂ, ਕਤਵਾਲੀ ਤੋਂ ਆਈ ਸੀ।
ਕੋਤਵਾਲੀ।
ਉਸ ਟਾਈਮ ਤੋਂ ਦਾਖਲ ਸੀ। ਡਾਕਟਰਾਂ ਨੇ ਵੀ ਜ਼ੋਰ ਪਾਇਆ ਬੱਚੇ ਨੂੰ ਘਰੇ ਲੈ ਜਾਓ।
ਹਾਂਜੀ।
ਬੱਚੇ ਨੂੰ ਅਸੀਂ ਇੱਥੇ ਹੀ ਸੀ ਮੌਕੇ ਤੇ। ਡਾਕਟਰ ਕਹਿੰਦੇ ਛੁੱਟੀ ਕਰਕੇ ਲੈ ਜਾਓ ਛੁੱਟੀ। ਉਹ ਵਿਚਾਰੀ ਗਰੀਬਣੀ ਕਿੱਥੋਂ ਲੈ ਜਾਂਦੀ, ਲੈ ਗਈ ਛੁੱਟੀ ਕਰਾ ਕੇ। ਹੁਣ ਗਲੀ ਗੁਆਂਢੋਂ ਨੂੰ ਬੁਲਾਉਂਦਾ ਸੀ, ਬੋਂਦਲਿਆ ਬੋਂਦਲਿਆ ਕਰਦਾ। ਅੱਜ ਅਸੀਂ ਇਹ ਕਹਿੰਦੇ ਆ ਵੀ ਉਹਨੇ ਰੱਸੀ ਪਾ ਲਈ, ਕੁਛ ਵੀ ਪਾ ਲਿਆ, ਪਰ ਉਹਨਾਂ ਦੀ ਵਜ੍ਹਾ ਨਾਲ ਮਰਿਆ ਆ।
ਹਾਂਜੀ ਵੀਰ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅਸੀਂ ਬਾਈ ਕਾਰਵਾਈ ਕਰਾਉਂਦੇ ਹਾਂ ਉਹਨਾਂ ਨੂੰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਸਖਤ ਤੋਂ ਸਖਤ।
ਜੋ ਵੀ
ਹਾਂਜੀ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਨਾ, ਹੋਣੀ ਚਾਹੀਦੀ ਆ।
ਸਾਨੂੰ ਇਹਨੂੰ ਗਰੀਬਣੀ ਨੂੰ ਇਨਸਾਫ ਦੇਣਾ ਚਾਹੀਦਾ ਆ।
ਹਾਂਜੀ, ਇਹਦਾ ਸਾਥ ਦੇਵਾਂਗੇ, ਡਟ ਕੇ ਸਾਥ ਦੇਵਾਂਗੇ ਅਸੀਂ ਭਾਜੀ।
ਹਾਂ।
ਠੀਕ ਹੈ ਨਾ ਜੀ।
ਇਹ ਵਾਕਿਆ ਹੈਗਾ ਤਿੰਨ ਤਰੀਕ ਦਾ।
ਜੀ।
ਇਹ ਮੁੰਡਾ ਮੇਰੇ ਕੋਲ, ਇਹਦੀ ਮੰਮੀ ਆਈ ਵੀ ਮੇਰੇ ਮੁੰਡੇ ਨੂੰ ਮਾਰਿਆ ਕੁੱਟਿਆ ਬਹੁਤ ਆ ਅਤੇ ਮੈਨੂੰ ਇਨਸਾਫ ਦਿਵਾਓ। ਮੈਂ ਉਹਨਾਂ ਨੂੰ ਪੁੱਛਿਆ ਵੀ ਗੱਲ ਕੀ ਹੋਈ ਆ? ਕਹਿੰਦੇ ਜੀ ਉਹ ਚੋਰੀ ਦਾ ਇਲਜ਼ਾਮ ਲਗਾਉਂਦੇ ਵੀ ਤੂੰ ਪੰਦਰਾਂ ਦਸ ਪੰਦਰਾਂ ਲੱਖ ਰੁਪਏ ਦਾ ਘਪਲਾ ਕਰ ਗਿਆ ਮੁੰਡਾ ਸਾਡੇ ਨਾਲ, ਦਸ ਪੰਦਰਾਂ ਲੱਖ ਰੁਪਏ ਦਾ ਘਪਲਾ ਕਰ ਗਿਆ। ਮੈਂ ਕਿਹਾ ਆਂਟੀ ਇੰਨਾ ਘਪਲਾ ਤਾਂ ਚਲੋ ਹੁਣ ਉਹਨੂੰ ਪਤਾ ਹੋਣਾ, ਮੈਂ ਅਸੀਂ ਕੁਛ ਨਹੀਂ ਕਹਿ ਸਕਦੇ ਹਾਂ। ਅਸੀਂ ਆਏ ਇੱਥੇ ਥਾਣੇ ਰਿਪੋਰਟ ਲਿਖਾਉਣ ਆਏ ਸੁਲੱਖਣ ਸਿੰਘ ਜੀ ਕੋਲ ਅਤੇ ਉਹਨਾਂ ਨਾਲ ਗੱਲਬਾਤ ਹੋਈ। ਪਹਿਲਾਂ ਤਾਂ ਉਹ ਰਿਪੋਰਟ ਨਾ ਲਿਖਣ ਉਹਦੀ, ਫਿਰ ਉਹਨਾਂ ਨੂੰ ਫੋਨ ਫਾਨ ਕਰਵਾਇਆ, ਫਿਰ ਉਹਨਾਂ ਨੇ ਦੇ ਤਾ ਸਾਨੂੰ ਆਸ਼ਵਾਸਨ ਵੀ ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੀ ਰਿਪੋਰਟ ਲਿਖ ਲਾਂਗੇ। ਬਟ ਉਹਨਾਂ ਨੇ ਜੋ ਬਿਆਨ ਹੋਸਪਿਟਲ ਮੁੰਡੇ ਤੋਂ ਲਏ ਸੀ ਜਾ ਕੇ, ਉਹੀ ਰਿਪੋਰਟ ਲਿਖੀ, ਬਾਕੀ ਕੋਈ ਰਿਪੋਰਟ ਨਹੀਂ, ਤਾਜ਼ੀ ਨਵੀਂ ਕੋਈ ਰਿਪੋਰਟ ਨਹੀਂ ਲਿਖੀ। ਉਸ ਤੋਂ ਬਾਅਦ ਅਸੀਂ ਉਹ ਬਿਆਨ ਪੜ੍ਹੇ, ਉਹ ਬਿਆਨ ਪੜ੍ਹੇ ਅਸੀਂ, ਬਿਆਨਾਂ 'ਚ ਸਾਨੂੰ ਲੱਗਿਆ ਕਿ ਇਹ ਤਾਂ ਸਾਰੀ ਗੇਮ ਹੀ ਬਾਬੂ ਵਾਲੇ ਪਾਸੇ ਨੂੰ ਕਰਤੀ ਉਹਨੇ, ਮੁੰਡਾ ਤਾਂ ਮਰਵਾਤਾ ਵਾ। ਮੁੰਡੇ ਨੂੰ ਉਹਨੇ ਬਿਆਨਾਂ 'ਚ ਮਨਾ ਲਿਆ ਸੀਗਾ ਵੀ ਜੋ ਤੂੰ ਘਪਲਾ ਕੀਤਾ ਵਾ ਉਹ ਲੈਜਰ ਤੇਰੇ ਕੋਲ ਹੀ ਆ ਅਤੇ ਤੂੰ ਇਹ ਲੈਜਰ ਦਊਂਗਾ ਉਹਨੂੰ। ਸਾਰਾ ਮਤਲਬ ਉਹਨਾਂ ਨੇ ਆਪਣੇ ਹਿਸਾਬ ਨਾਲ ਲਿਖਾ ਲਿਆ ਸੀਗਾ। ਉਹ ਫਿਰ ਅਸੀਂ ਬਿਆਨ ਪੜ੍ਹੇ, ਅਸੀਂ ਕਿਹਾ ਇਹ ਤਾਂ ਗਲਤ ਲਿਖਿਆ ਬਿਆਨ ਤੁਸੀਂ। ਫਿਰ ਮੁੰਡੇ ਨੇ ਵੀ ਕਿਹਾ ਭਾਜੀ ਇਹ ਗਲਤ ਲਿਖਿਆ ਇਹਨਾਂ ਨੇ, ਮੈਂ ਤਾਂ ਹੋਸ਼ 'ਚ ਹੈ ਨਹੀਂ ਸੀ, ਇਹਨਾਂ ਨੇ ਆਪਣੀ ਮਰਜ਼ੀ ਨਾਲ ਲਿਖ ਲਿਆ। ਉਸ ਤੋਂ ਬਾਅਦ ਅਸੀਂ ਸੁਲੱਖਣ ਸਿੰਘ ਨੂੰ ਕਿਹਾ ਕਿ ਮਹਾਰਾਜ ਅਸੀਂ ਆਪਣੇ ਬਿਆਨ ਜੋ ਹੈ ਆਪ ਲਿਖਾਂਗੇ। ਉਹ ਮੁੰਡੇ ਨੇ ਕਿਹਾ ਭਾਜੀ ਮੈਨੂੰ ਪਰਚਾ ਲੈ ਕੇ ਨਾ ਤੋਂ ਦਿਓ। ਮੈਂ ਅਸੀਂ ਪਰਚਾ ਲੈ ਕੇ ਦਿੱਤਾ, ਉਹ ਮੁੰਡੇ ਨੇ ਆਪਣੇ ਬਿਆਨ ਆਪ ਲਿਖੇ। ਦੂਸਰੀ ਪਾਰਟੀ ਨਾਲ ਵੀ ਸਾਡੀ ਗੱਲ ਹੋਈ, ਉਹ ਕਹਿੰਦਾ ਜੀ, ਕਹਿੰਦਾ ਮੁੰਡੇ ਦੀ ਮੇਰੇ ਕੋਲ ਆਡੀਓ ਰਿਕਾਰਡਿੰਗ ਹੈਗੀ ਆ। ਉਹ ਆਡੀਓ ਰਿਕਾਰਡਿੰਗ ਇਹਨਾਂ ਨੇ ਮੁੰਡੇ ਨੂੰ ਕੁੱਟ ਕੇ ਬਣਾਈ ਹੈ। ਜੇ ਤੁਸੀਂ ਆਡੀਓ ਬਣਾ ਸਕਦੇ ਤਾਂ ਵੀਡੀਓ ਕਿਉਂ ਨਹੀਂ ਬਣਾਈ ਉੱਥੇ? ਅਤੇ ਜੋ ਇੱਥੇ ਇਹਨਾਂ ਦੇ ਕੈਮਰੇ ਸੀਗੇ, ਉਹ ਮੁੰਡਾ ਸਾਨੂੰ ਦੱਸਦਾ ਸੀਗਾ ਜਦੋਂ ਮੈਂ ਉੱਪਰ ਗਿਆ ਇਹ ਕੈਮਰੇ ਇਹਨਾਂ ਦੇ ਚੱਲਦੇ ਸੀਗੇ, ਅਤੇ ਜਦੋਂ ਮੈਨੂੰ ਕੁੱਟ ਕੇ ਹਟੇ ਉਸ ਤੋਂ ਬਾਅਦ ਜਿਹਨਾਂ ਦੇ ਉਹਨਾਂ ਦੇ ਅਕਾਊਂਟ ਨੈਟ ਅਕਾਊਂਟੈਂਟ ਨੇ ਇੱਕ ਇਸ਼ਾਰਾ ਕੀਤਾ ਬਾਊ ਨੂੰ, ਬਾਊ ਨੂੰ ਇਸ਼ਾਰਾ ਕੀਤਾ ਕਿ ਬਾਊ ਜੀ ਕੈਮਰੇ ਵਾਲੇ ਪਾਸੇ ਨੂੰ, ਅਤੇ ਉਹ ਪਤਾ ਨਹੀਂ ਕੈਮਰੇ ਦੀ ਕੀ ਗੇਮ ਬਣੀ ਕੀ ਨਹੀਂ ਬਣੀ। ਮੁੜ ਕੇ ਕਹਿੰਦੇ ਸਾਡੇ ਕੋਲ ਉਹ ਰਿਕਾਰਡਿੰਗ ਵੀ ਹੈ, ਸਾਡੇ ਕੈਮਰੇ ਹੀ ਖਰਾਬ ਆ। ਇੰਨੀ ਕੁ ਗੱਲ ਸਾਡੇ ਨਾਲ ਹੋਈ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਮੁੜ ਕੇ ਕੋਈ ਕਾਰਵਾਈ ਨਹੀਂ, ਕੋਈ ਕਾਰਵਾਈ ਨਹੀਂ। ਮੁੰਡਾ ਮੇਰੇ ਕੋਲ ਤਿੰਨ ਚਾਰ ਦਿਨ ਲਗਾਤਾਰ ਆਉਂਦਾ ਰਿਹਾ ਕਿ ਭਾਜੀ ਮੈਂ ਕੰਮ 'ਤੇ ਨਹੀਂ ਜਾ ਸਕਦਾ, ਮੈਨੂੰ ਧਮਕੀਆਂ ਦੇ ਰਹੇ ਹੋ, ਹੋ ਸਕਦਾ ਮੈਨੂੰ ਰਸਤੇ 'ਚ ਫੇਰ ਨਾ ਮਾਰਨ ਕੁੱਟਣ, ਮੇਰੇ ਛੋਟੇ ਛੋਟੇ ਬੱਚੇ ਆ, ਤੁਸੀਂ ਮੇਰਾ ਹੱਲ ਕਿਉਂ ਨਹੀਂ ਕਰਦੇ। ਉਸ ਤੋਂ ਬਾਅਦ ਸੁਲੱਖਣ ਸਿੰਘ ਜੀ ਨਾਲ ਗੱਲ ਵੀ ਹੋਈ ਆ, ਉਹਨਾਂ ਨੇ ਕਿਹਾ ਬਾਈ ਜੀ ਮੈਂ ਤਫਤੀਸ਼ ਕਰਾਂਗਾ ਫਿਰ ਪਰਚਾ ਦੇਵਾਂਗਾ। ਇੰਨੀ ਕੁ ਗੱਲ ਸਾਡੇ ਨਾਲ ਹੋਈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤਾਂ ਕਾਰਵਾਈ ਤਾਂ ਸਰ ਮਹਿਕਮਾ ਕਰੂਗਾ, ਅਸੀਂ ਤਾਂ ਚਾਹੁੰਦੇ ਮੁੰਡੇ ਨੂੰ ਇਨਸਾਫ ਮਿਲੇ, ਉਹਦੇ ਪਰਿਵਾਰ ਨੂੰ ਇਨਸਾਫ ਮਿਲੇ। ਮੁੰਡਾ ਤਾਂ ਰਿਹਾ ਨਹੀਂ ਵਿਚਾਰਾ ਹੁਣ, ਉਹਦੇ ਪਰਿਵਾਰ ਨੂੰ ਇਨਸਾਫ ਮਿਲੇ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਹੁਣ ਕਿਹੜੇ ਹਾਲਾਤਾਂ ਦੇ ਵਿੱਚ ਹੋਈ ਹੈ?
ਕੱਲਾ ਮੁੰਡਾ ਵੀ ਕੱਲਾ ਹੀ ਆ।
ਇਹ ਨਹੀਂ ਜੀ ਸਾਨੂੰ ਪਤਾ, ਸਾਨੂੰ ਤਾਂ ਫੋਨ ਆਇਆ ਕਿ ਮੁੰਡਾ ਪੂਰਾ ਹੋ ਗਿਆ। ਅਸੀਂ ਆਏ ਆ ਪੁੱਛਣ, ਉਨੀ ਦੇਰ ਨੂੰ ਤੁਸੀਂ ਮਿਲ ਕੇ ਮੂਹਰੇ ਪੁਲਿਸ ਖੜ੍ਹੀ ਆ। ਹੁਣ ਪਰਿਵਾਰ ਨਾਲ ਗੱਲ ਕਰਾਂਗੇ ਵੀ ਕਿੱਦਾਂ ਮੁੰਡੇ ਨੇ ਕੀ ਕੀਤਾ, ਕੀ ਗੱਲ ਹੋਈ ਹੈ।
ਜਿਹੜੀ ਡੈਥ ਹੋਈ ਹੈ ਜਿਹੜੀ ਇੱਥੇ, ਉਹਦੇ ਬਾਰੇ ਤੁਹਾਨੂੰ ਨਾ ਕੀ ਨਾ ਪਤਾ ਲੱਗਿਆ ਜੀ?
ਜੀ ਜੀ ਮੈਨੂੰ ਹੁਣੀ ਮੈਸੇਜ ਆਇਆ ਸੀਗਾ ਜੀ ਵੀ ਇੱਦਾਂ ਦਾ ਇੱਕ ਲੜਕੇ ਦੀ ਡੈਥ ਹੋ ਗਈ ਹੈ ਜੀ। ਉਹ ਕਿਸ ਤਰ੍ਹਾਂ ਹੋਈ ਹੈ, ਉਹ ਮੈਂ ਹਜੇ ਵੈਰੀਫਾਈ, ਮੈਂ ਹਜੇ ਜਸਟ ਪਹੁੰਚੀ ਹਾਂ ਤੁਹਾਡੇ ਸਾਹਮਣੇ ਹੀ ਮੌਕੇ 'ਤੇ। ਇਹ ਇਹਨਾਂ ਦਾ ਦੋਨਾਂ ਪਾਰਟੀਆਂ ਦਾ ਮੈਟਰ ਸੀ, ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਥਾਣੇ ਆਈਆਂ ਸੀਗੀਆਂ ਜੀ। ਇਹ ਬੰਦੇ ਦੇ ਖਿਲਾਫ ਦਰਖਾਸਤ ਇਹ ਦੇ ਰਹੇ ਸੀ ਸਾਡੀ ਲੈਜਰ ਚੋਰੀ ਕਰ ਲਈ। ਇਹ ਮੁੰਡਾ ਦੂਸਰਾ ਇਲਜ਼ਾਮ ਲਾ ਰਿਹਾ ਸੀ ਵੀ ਇਹਨਾਂ ਨੇ ਮੇਰੀ ਦੁਕਾਨ 'ਚ ਬੁਲਾ ਕੇ ਕੁੱਟਮਾਰ ਕੀਤੀ ਆ, ਤੇ ਉਹ ਮੈਟਰ ਸਾਡੇ ਕੋਲ ਵਿਚਾਰ ਅਧੀਨ ਸੀਗਾ ਜੀ। ਤੇ ਹੁਣ ਮੈਨੂੰ ਪਤਾ ਲੱਗਿਆ ਲੜਕੇ ਦੀ ਮੌਤ ਹੋ ਗਈ ਹੈ ਜੀ। ਮੈਂ ਵੈਰੀਫਾਈ ਕਰ ਰਿਹਾ, ਜੋ ਦੋਸ਼ੀ ਹੋਏਗਾ, ਐਨੀ ਵਨ ਕੋਈ ਵੀ ਹੋਵੇ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ।
ਸਰ ਸਰ ਇਹਦੇ ਵਿੱਚ ਜਿਹੜਾ ਉਹਨਾਂ ਅ, ਮਰਨ ਵਾਲੇ ਲੜਕੇ ਵੱਲੋਂ ਇੱਕ ਵੀਡੀਓ ਬਣਾ ਕੇ ਬਣਾਈ ਗਈ ਹੈ, ਉਹਦੇ ਵਿੱਚ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਅ, ਨਾਮ ਲੈ ਰਿਹਾ, ਐਲੀਗੇਸ਼ਨ ਲੱਗ ਰਿਹਾ ਕਿ ਵੀ ਉਹ ਉਸ ਦੂਸ-
ਮੈਂ ਦੇਖੀ ਹੈ ਜੀ।